ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਖੜ੍ਹੇ ਹਾਂ ਧਨੌਲਾ ਮੰਡੀ ਦੇ ਉੱਤੇ ਤੇ ਉੱਥੇ ਇੱਕ ਆ ਨਵੀਂ ਚੀਜ਼ ਹੀ ਦੇਖਣ ਨੂੰ ਮਿਲੀ ਆ ਤੇ ਆਪਾਂ ਦੇਖਦੇ ਹਾਂ ਵੀ ਇਹ ਕੀ ਚੀਜ਼ ਆ, ਕਿਵੇਂ ਕੰਮ ਕਰਦੀ ਆ। ਬਾਈ ਹੋਰਾਂ ਦੇ ਹੱਥ 'ਚ ਆ ਗਈ ਤੇ ਬਾਈ ਹੋਰੀ ਇਹਦੇ ਵਿੱਚ ਪਾਣੀ ਭਰ ਰਹੇ ਨੇਗੇ ਤੇ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਦੇ ਨਾਲ। ਆ ਦੇਖੋ, ਆ ਵੀ ਪਈਆਂ ਨੇ ਇੱਧਰ। ਆ ਘੁੰਮਿਓ ਬਾਈ ਜੀ ਇੱਧਰ, ਇੱਧਰ ਨੂੰ ਘੁੰਮਿਓ, ਦਿਖਾਇਓ ਆ ਕੀ ਇਹਦੇ ਵਿੱਚ ਜਿਹੜਾ ਪਾਣੀ ਭਰ ਰਹੇ ਹੋ ਤੁਸੀਂ। ਲਓ ਬਾਈ, ਬਾਈ ਹੋਰਾਂ ਨੇ ਹੁਣ ਭਰ ਲਿਆ ਚ ਪਾਣੀ। ਲਓ ਜੀ, ਆ ਭਰ ਗਿਆ ਚ ਪਾਣੀ ਹੁਣ। ਅਤੇ ਇੱਕ ਆ ਬਾਪੂ ਜੀ ਵੀ ਲੈ ਕੇ ਆ ਗਏ, ਇਹ ਕਈ ਨਹੀਂ ਇੱਥੇ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਚੱਲ ਬਾਪੂ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ। ਦਰਸ਼ਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਥੁੱਲੀਵਾਲ ਜੀ।
ਅੱਛਾ ਜੀ, ਤੇ ਬਾਪੂ ਜੀ ਜਿਹੜਾ ਤੁਹਾਡੇ ਹੱਥ ਦੇ ਵਿੱਚ ਆ, ਤੁਸੀਂ ਇਹ 'ਚ ਪਾਣੀ ਭਰੀ ਜਾਂਦੇ ਹੋ, ਇਹ ਚੀਜ਼ ਕੀ, ਇਹਦਾ ਨਾਮ ਕੀ ਹੈ ਜੀ?
ਇਹਦਾ ਨਾਮ ਮਸ਼ਕ ਆ ਜੀ।
ਮਾਸਕ ਜੀ?
ਹਾਂਜੀ, ਮਸ਼ਕ।
ਅੱਛਾ ਜੀ, ਤੇ ਪੁਰਾਣੇ ਸਮੇਂ 'ਚ ਇਹਨੂੰ ਕੀ ਕਹਿੰਦੇ ਸੀ ਜੀ?
ਕੂਨਾ ਕਹਿੰਦੇ ਸੀਗੇ ਬਾਬਾ ਕ- ਭਾਈ ਕਨ੍ਹਈਏ ਵਾਲਾ, ਜਦ ਬਾਬਾ ਕਨ੍ਹਈਏ ਨੇ ਪਾਣੀ ਪਿਆ ਸੀਗਾ ਜੰਗ ਦੇ ਵਿੱਚ, ਉਸ ਉਹ ਸਮੇਂ ਵਾਲੀ ਹੈ ਜੀ।
ਅੱਛਾ ਜੀ। ਹਾਂਜੀ। ਅੱਛਾ, ਉਹ ਸਮੇਂ ਵਾਲੀ ਹੈ ਜੀ ਇਹ।
ਹਾਂਜੀ।
ਇਹ ਬਣਦੀ ਕਾਹਦੇ ਨਾਲ ਹੈ ਜੀ ਇਹ?
ਇਹ ਬੱਕਰੇ ਦੀ ਖਲ ਦੀ ਬਣਦੀ ਹੈ ਜੀ।
ਅੱਛਾ, ਬੱਕਰੇ ਦੀ ਖਲ ਨਾਲ, ਜਿਹੜੀ ਖਲ ਲਾ ਕੇ ਉਹ ਬਣਾਈ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਅੱਛਾ ਜੀ, ਇਹ ਤੁਹਾਡੇ ਕੋਲੇ ਆਪਦੀ ਹੈ ਕਿ ਮੰਡੀ 'ਚ ਉਰੇ ਰੱਖੀਆਂ ਹੋਈਆਂ ਨੇ ਜੀ ਇਹ?
ਇਹ ਆਪਦੀ ਨਹੀਂ ਜੀ, ਮੁੱਲ ਲਈ ਹੋਈਆਂ।
ਅੱਛਾ, ਆਪਦੀਆਂ ਮੁੱਲ ਲਈਆਂ ਹੋਈਆਂ ਨੇ ਜੀ। ਇਹ ਕਿੰਨੇ ਕੁ ਦੀ ਮਿਲ ਜਾਂਦੀ ਹੈ ਜੀ ਇਹ?
ਹਾਂਜੀ ਹਾਂਜੀ। ਇਹ ਦੋ ਹਜ਼ਾਰ ਬਾਈ ਸੌ ਦੀ ਮਿਲ ਜਾਂਦੀ ਹੈ ਜੀ।
ਇਹ ਬਾਪੂ ਜੀ ਚੱਲ ਕਿੰਨਾ ਕੁ ਟਾਈਮ ਜਾਂਦੀ ਹੈ ਵੀ ਇਹ ਖਰਾਬ ਕਿੰਨਾ ਕੁ ਟਾਈਮ ਨਹੀਂ ਹੁੰਦੀ ਹੈਗੀ ਜੀ?
ਇਹ ਖਰਾਬ ਸਾਲ ਡੂਢ ਸਾਲ ਨਹੀਂ ਹੁੰਦੀ ਖਰਾਬ।
ਅੱਛਾ ਜੀ, ਸਾਲ ਡੂਢ ਸਾਲ ਆਪਾਂ ਨੂੰ ਵਧੀਆ ਕੰਮ ਦਿੰਦੀ ਹੈ ਜੀ।
ਹਾਂਜੀ ਹਾਂਜੀ। ਤੇਲ ਇਹ ਤੀਹ ਪੈਂਤੀ ਲੀਟਰ ਪਾਣੀ ਪੈਂਦਾ ਜੀ ਇਹਦੇ ਵਿੱਚ।
ਕਿੰਨਾ ਕੁ ਪਾ- ਕਿੰਨੇ ਕੁ ਲੀਟਰ ਪਾਣੀ ਪੈ ਜਾਂਦਾ ਜੀ ਇਹ 'ਚ? ਤੀਹ ਪੈਂਤੀ ਲੀਟਰ ਪਾਣੀ ਪੈ ਜਾਂਦਾ ਜੀ, ਫਿਰ ਤਾਂ ਬਹੁਤ ਜ਼ਿਆਦਾ ਪਾਣੀ ਪੈ ਜਾਂਦਾ ਜੀ।
ਹਾਂ, ਤੀਹ ਤੀਹ ਪੈਂਤੀ ਲੀਟਰ ਹਾਂਜੀ ਪਾਣੀ ਪੈ ਜਾਂਦਾ ਜੀ।
ਠੀਕ ਹੈ ਜੀ ਬਾਪੂ ਜੀ, ਧੰਨਵਾਦ ਜੀ।
ਸਤਿ ਸ੍ਰੀ।